ਜੀ ਸਾਡੇ ਖਰਗੋਸ਼ਾਂ ਨੂੰ ਬਿੱਲੀ ਪੈ ਗਈ ਤੇ ਇੱਕ ਖਰਗੋਸ਼ ਨੂੰ ਚੁੱਕ ਕੇ ਲੈ ਗਈ ਆਹੀ ਬਚਾ ਤੇ ਲੈਂਦਾ ਬਾਕੀ ਅੱਲਾ ਸਪੁਰਦ ਵਿਚਾਰਾ ਛਾ ਮਰ ਗਿਆ ਦੰਦ ਮਾਰ ਗਈ ਦੰਦ ਮਾਰ ਗਈ ਬਾ ਯਾਰ ਲਾ ਗਈ ਚਾਚੇ ਰਮਾਂਗੇ ਚਲੋ ਚੱਲ ਚੱਲ ਲਾਓ ਜੀ ਚਾੜ ਦੇ ਰੀਲ ਗਿਆ ਹੈ ਰਾਇਆ ਦਾ ਚਾੜ ਆ ਮਸਲੀ ਤੇ ਚਾੜ ਦੇ ਹੈ ਰਾਇਆ ਦਾ ਚਾੜ ਚਾੜ ਹੈ ਰਾਇਆ ਦਾ ਚਾੜ ਗੁੱਡ ਮੈਂ ਕਰ ਗਿਆ ਗੁੱਡ ਮੈਂ ਨਾ ਗੁੱਡ ਗੁੱਡ ਮੈਂ ਤੇ ਅਪਣੇ ਵੀਡੀਓ ਵਿਖਾਵਾਂਗਾ ਫੋਨ ਕਰਕੇ ਆਖਾਂਗਾ ਚਾਚਾ ਵੇਖੀ ਵੀਡੀਓ ਇਹਦੀ ਮੈਂ ਵਿਖਾਣੀ ਵੀ ਮਗਾਉਣੀ ਅੱਛਾ ਗੱਲ ਸੁਣ ਹੈ ਚੱਲ ਜਾ ਕਿਸ ਟੈਂਡਿਸ ਲੈ ਆੜੀ ਹੈ 12 11 ਟਾਈਮ ਪੱਕਾ ਕਰ ਲੈਵੀ ਇਹ ਨਾ ਅੱਛਾ ਕੀ ਯਾਰ ਆਹੋ ਠੀਕ ਹੈ ਬਾਬਾ ਜਾ ਰਹੇ ਆ ਹਾਂ ਇਨੇ ਵਜਾਂ ਨੂੰ ਬਣਾਈ ਯਾਰ ਰਾਤ ਨੂੰ ਯਾਰਾਂ ਮਾਣ ਹਾਂ ਕੋਲੋਂ ਖੈਰੀ ਯਾਰ ਤੇ ਖੈਰੀ ਯਾਰ ਤੁਹਾਡੇ ਵਾਸਤੇ ਵੀ ਦੁਆ ਕਰੀ ਬਾਬਾ ਇਹਦੇ ਯਾਰ ਆ ਬਾਬਾ ਰੱਬ ਸਾਡਾ ਚੈਨਲ ਜਲਦੀ ਜਲਦੀ ਵਾਇਰਲ ਕਰਿਆ ਅਸਲਾਮੁਅਲੈਕਮ ਜੀ ਕੀ ਹਾਲ ਚਾਲ ਉਮੀਦ ਕਰਦਾ ਹਾਂ ਕਿ ਤੁਸੀਂ ਸਾਰੇ ਵਧੀਆ ਹੋ ਕੇ ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੋਗ 'ਚ ਸਾਰੇ ਭਰਾਵਾਂ ਦਾ ਵੈਲਕਮ ਆ ਸਵਾਗਤ ਆ ਜੀ ਆਨਵਾਗਤ ਆ ਅੱਜ ਦੇ ਨਵੇਂ ਵਲੋਗ 'ਚ ਅੱਜ ਦੀ ਨਵੀਂ ਵੀਡੀਓ 'ਚ ਅੱਜ ਦੀ ਜਿਹੜੀ ਆਪਣੀ ਰੁਟੀਨ ਆ ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ ਸੋ ਜੁੜ ਕੇ ਰਹਿਣਾ ਤਾਂ ਵਲੋਗ ਨੂੰ ਪੂਰਾ ਦੇਖਣਾ ਲਓ ਜੀ ਅੱਜ ਪੜਿਆ ਮਾਮੇ ਕੋਲ ਮਾਮਾ ਲੱਗਾ ਸੀ ਜਨਾਬ ਖੋਇਆ ਮਾਰਨ ਕਿਉਂਕਿ ਬਹੁਤ ਦਿਨ ਹੋ ਗਏ ਖੋਇ ਦੀ ਵੀਡੀਓ ਨਹੀਂ ਬਣਾਈ ਤੇ ਮਾਮਾ ਨੇ ਕਿਹਾ ਅੱਜ ਆ ਕੇ ਤੇ ਵੀਡੀਓ ਬਣਾ ਕੋਇ ਦੀ ਤੇ ਮਾਸ਼ਾਅੱਲਾ ਚੜਿਆ ਆ ਤੇ ਅੱਜ ਖੋਇਆ ਆਈ ਸਿਸਟਮ ਨੂੰ ਲਾਉਣ ਲੱਗੇ ਥਾਪੀਆਂ ਵਾਲਾ ਆ ਥਾਪੀਆਂ ਤੇ ਅੱਡ ਕੇ ਪੈਣਾ ਡੱਕੇ ਹੋਵੇ ਖਤਮ ਉਨ ਥਾਪੀਆਂ ਚਾੜਦਿਆਂ ਨਾਲ ਹੋਰ ਆ ਲੈ ਆ ਕਿਹੜਾ ਤਾਂ ਤੀਰਕਮਾਨ ਬਣਾਇਆ ਵਖਾ ਸੀ ਹਾਂ ਇੱਧਰ ਆ ਵਖਾ ਲੈ ਬੱਚੇ ਜੁਗਾੜ ਚੈੱਕ ਕਰੋ ਠੀਕ ਆ ਕੀ ਨਾਲਾ ਨਾਲਾ ਦੇ ਡੰਡਾ ਤੀਰਕਮਾਨ ਲੈ ਛੱਡ ਕੇ ਵਖਾ ਹਾਂ ਤੀਰ ਪਰਾਂ ਨੂੰ ਛੱਡ ਪਰਾਂ ਨੂੰ ਛੱਡ ਹਾਂ ਲੈ ਬਈ ਬੱਚੇ ਦੇ ਕੰਮ ਦੇਖੋ ਇਹ ਅੱਗੇ ਬੜੀ ਵਾਹ ਕੁਲ ਮਾ ਉਹ ਜੀ ਪੂਰ ਰੜੀ ਹੋ ਗਿਆ ਆਖਰੀ ਮਰਹਲ ਦੇ ਜੀ ਆਂਡੇ-ਪੁੰਡੇ ਆ ਕੇ ਇਹ ਜੇ ਮੈਂ ਨਾ ਵਰ ਕੋ ਟੇਕ ਨਹੀਂ ਲੱਗੰਦੇ ਹੈ ਆਹ ਸੇਗ ਯਾਰ ਕੀ ਲੱਗਣਾ ਜੀ 2 ਘੰਟੇ ਹੋ ਗਏ ਸਾਨੂੰ ਪੂਰ ਚੜ੍ਹਿਆ ਨੇ ਪੂਰੀ ਪੱਕੰਦਾਂ ਨਹੀਂ ਲੰਘਿਆ ਲਾਈ ਜਾਈ ਜਾ ਚੇ ਕਰਾ ਹਾਂ ਆਹ ਹੋ ਗੋ ਸਾਨੂੰ ਇਹ ਦੱਸ ਜਿਹੜਾ ਤੁਹਾਨੂੰ ਲੱਗਾ ਕਿ ਨਹੀਂ ਲੱਗਾ ਮੇਰੇ ਤੇ ਹੈ ਕਿ ਨਹੀਂ ਲੱਗਾ ਨਾ ਬਿਲਲ ਨਾ ਬਾਬਾ ਰਾਜੀ ਰੋ ਆਈ ਕੋ ਸ਼ੋਗ ਨਹੀਂ ਕਸ਼ ਬਹੁਤ ਪੂਰੀ ਆਉਂਦੀ ਲੱਗਦੀ। तकरीबन ਸਿਰਫ ਹੋਰ ਮੇਰਾ 10 ਤੋਂ 15 ਮਿੰਟ ਲੱਗਣਗੇ। 10-15 ਮਿੰਟ ਲੱਗਣਗੇ। ਪੂਰੀ ਰੈਡੀ ਹੋ ਜਾਏ ਬਣ ਕੇ। ਬੜੀ-ਬੜੀ ਦੂਰਾਂ ਦੁਕਾਨ ਤੇ ਆਲਕੋ ਲਈ ਜਾਂਦੇ ਜੀ ਹਾਂ। ਨਾ ਨਾ ਲੱਭਾ ਬੜਾ ਸੋਨਾ ਹੁੰਦੇ ਆਈ ਤੋਂ। ਆਹੋ।

ਚਾਚਾ ਜੀ ਤੇਰੇ ਕੋਲ ਆਹ ਹੋ ਹੁ ਤਿੱਬਤ ਕਰੀਮ ਸ਼ੁਰੂ ਹੀ ਕਰਨ ਲੱਗੇ ਭਾਈ ਐਡਵਰਟਾਈਜ਼ਮੈਂਟ ਕਰਨ ਨੇ ਉਹ ਜੀ ਭਾਈ ਚਾਚੇ ਮਨਾਪ ਦੇ ਵੀ ਬੜੇ ਫੈਨ ਆ ਲੋਕ ਹੈ ਜਿੱਥੇ ਰੈਲਰ ਹੋਣਾ ਤਾ ਵਾ ਯਾਰ ਸੱਚ ਕੋਈ ਨਹੀਂ ਜਿਹੜੇ ਵੀਡੀਓ ਬਣਾਉਣਾ ਅਗਲੇ ਨਿੱਕਾ ਭਰਾ ਦੇ ਦੋਵੇਂ ਗਿਆ ਨਾ ਬੈਟਰੀ ਦੇ ਵਿੱਚ ਉਹਨਾਂ ਖੇੜ ਰਿਹਾ ਉੱਥੇ ਹਾਂ ਵਾ ਯਾਰ ਚਾਚਾ ਤੂੰ ਵੀਡੀਓ ਨਹੀਂ ਬਣਾਉਂਗਾ ਆਹੋ ਮੈਨੂੰ ਆਹ ਯਾਰ ਤੇਰਾ ਵਲੌਗ ਹੀ ਬੜਾ ਮਸ਼ਹੂਰ ਹੋਂਦਿਆ ਕਾਫੀ ਲੋਕ ਵੰਦੇ ਨੇ ਤੇ ਲੋਬ ਮਾਮੇ ਨਵਾਜ਼ ਮਾਰ ਆ ਮਾਮਾ ਆ ਜਾ ਯਾਰ ਬਸ ਰੈਡੀ ਹੋ ਗਿਆ ਕੰਮ ਆ ਜਾ ਆ ਕੇ ਵੇਖ ਜੀ ਆ ਲਾਜੇ ਲਾਜੀ ਤਾ ਕੰਮ ਸਾਰਾ ਖਰਾਬ ਹੀ ਨਾ ਹੋ ਜਾਵੇ ਸਾਡੇ ਕੋਲ ਕਿਉਂ ਵੀ ਲਾਲਾ ਬਾਬਰ ਹਾਂ ਬਾਬਾ ਠੀਕ ਹੈ ਹਾਂ ਬਾਬਾ ਚੱਲ ਜਾਣਾ ਫਿਰ ਹਾਂ ਚੱਲ ਜਾਣਾ ਕੱਲ ਕਿਸਿਆਂ ਦੀ ਫਲੈਟ ਕਿਸਿਆਂ ਦੀ ਫਲੈਟ ਹਾਂ 12 11 12 ਟਾਈਮ ਪੱਕਾ ਕਰ ਲੈ ਵੀ ਇਹ ਆ ਅੱਛਾ ਰੱਖੀ ਯਾਰ ਆਹੋ ਠੀਕ ਹੈ ਬਾਬਾ ਜਾ ਰਹੇ ਆ ਹਾਂ ਕਿੰਨੇ ਵਜੇ ਆਨ ਬਣਾਈ ਯਾਰ ਰਾਤ ਜਿਆਦਾ ਮਾਂ ਹਾਂ ਚਲੋ ਖੈਰੀ ਯਾਤ ਹੋ ਖੈਰੀ ਯਾਤ ਤੁਹਾਡੇ ਵਾਸਤੇ ਵੀ ਦੁਆ ਕਰੀ ਬਾਬਾ ਰੱਬ ਸਾਡਾ ਚੈਨਲ ਜਲਦੀ ਜਲਦੀ ਵਾਇਰਲ ਕਰਿਆ ਹਾਂ ਹਾਂ ਸਾਰਾ ਸਾਰਾ ਆਹ ਸਵੇਰ ਕਰਾਈ ਵੀ ਸੇਪਾਈ ਰਹੀ ਸਾਰੇ ਬੋਲਿਆ ਯਾਰ ਮੈਂ ਰਾਤ ਤੱਕ ਇਹਾਂ ਬਾਅਦ ਲਓ ਜੀ ਇਧਰ ਕੰਮ ਤਿਆਰ ਹੋਉਂਦਿਆ ਬਾਅਦ ਮੈਂ ਆਪਾਂ ਚਲੀਏ ਡੇਰੇ ਤੇ ਚੜ ਕੇ ਆਪਣੇ ਮਾਲ ਲੰਗਰ ਸਾਮੀਏ ਇਹ ਆਪਾਂ ਜਲਾਦਾ ਬਾਬਰ ਥਾਮ ਲੈ ਗਏ ਕਿਉਂ ਲਓ ਜੀ ਲਾਉਣ ਲੱਗੇ ਆ ਪਾਣੀ ਆਪਣੀ ਸਬਜ਼ੀ ਨੂੰ ਤੇ ਪਹਿਲੀ ਜਿਹਾ ਆਪਾਂ ਆ ਗਏ ਤੁਹਾਨੂੰ ਦਿਖਾ ਦਈਏ ਪਹਿਲੇ ਕਿ ਜਿਹੜੀ ਆਪਾਂ ਉਹਦੋਂ ਸਬਜ਼ੀ ਲਾ ਕੇ ਗਏ ਸੀ ਜਿਹੜਾ ਆਪਾਂ ਵਲੋਗ ਹੀ ਬਣਾਇਆ ਸੀ ਤੇ ਉਹ ਸਬਜ਼ੀ ਆਪਣੀ ਨਿਕਲ ਆਈ ਮਾਸ਼ਾਅੱਲਾ ਆ ਚੈੱਕ ਕਰੋ ਮਾਸ਼ਾਅੱਲਾ ਤਰ੍ਹਾਂ ਨੇ ਤੇ ਆ ਇਧਰ ਲੱਗਾ ਖੀਰਾ ਖੀਰਾ ਤੁਹਾਨੂੰ ਦਿਖਾਣਾ ਆ ਨਿਕਲੰਦੇ ਆ ਦੇਖੋ ਆ ਖੀਰਾ ਇਧਰ ਆ ਤਰਾ ਤੇ ਪਰਲੀ ਸਾਈਡ ਤੇ ਆਪਣ ਲੱਗੇ ਆ ਟਮਾਟਰ ਉਧਰ ਕद्दू ਤੇ ਆਈ ਸਾਈਡ ਤੇ ਆਪਣ ਲੱਗੇ ਸੀ ਮੈਂ ਆਪਣਾ ਟਿੰਡਾ ਉਈ ਮਾਸ਼ਾਅੱਲਾ ਬਹੁਤ ਹੀ ਸੋਹਣਾ ਨਿਕਲਿਆ ਹੈ ਵੇਖੋ ਆ ਦੇਖੋ ਆ ਵੀ ਵੀ ਉੱਤੇ ਆ ਗਿਆ ਦਾ ਮਾਸ਼ਾਅੱਲਾ ਬਹੁਤ ਹੀ ਸੋਹਣਾ ਨਿਕਲਿਆ ਆ ਗਿਆ ਪੂਰੀ ਖੇਲ ਜਿਹੜੀ ਆ ਇਹ ਆਪਾਂ ਲਾਈ ਆ ਟਿੰਡੇ ਦੀ ਬਕਾਇਆ ਲੈ ਦੂਜਾ ਟਿੰਡੀ ਨਹੀਂ ਨਿਕਲੀ ਲੈ ਤੇ ਨਾ ਹੀ ਜਿਹੜਾ ਉਹ ਕਦੂ ਉਧਰ ਲਾਇਆ ਹੱਥ ਨਾਲ ਉਹ ਨਹੀਂ ਨਿਕਲਿਆ ਲੈ ਉਹ ਵੀ ਆਪਾਂ ਨਹੀਂ ਲਾਉਣ ਲੱਗਾ ਉਮੀਦ ਹੈ ਉਹ ਵੀ ਨਿਕਲ ਆਏਗਾ ਮਾਸ਼ਾਅੱਲਾ ਸਬਜ਼ੀ ਬਹੁਤ ਸੋਹਣੀ ਨਿਕਲਾਈ ਆਪਣੀ ਚਲੋ ਘਰ ਖਾਣੇ ਵਾਸਤੇ ਬਣ ਜਾਏਗੀ ਤੇ ਪਾਣੀ ਆਪਣਾ ਚਲਾ ਚਲਾਈਏ ਇਹਨੂੰ ਪਾਣੀ ਹੋਜੀ ਲੇਟ ਦਾ ਟਾਈਮ ਹੋ ਗਿਆ ਬੱਚਾ ਛੱਡਦੀ ਹੂ ਜਿਨਾ ਬਾੜਦਿਆਂ ਛਪੜੇ ਚਲਣ ਆਹ ਲੋਗਾਂ ਹਟ ਸਾਡੇ ਖਰਗੋਸ਼ਾਂ ਨੂੰ ਬਿੱਲੀ ਪੈ ਗਈ ਤੇ ਇੱਕ ਖਰਗੋਸ਼ ਨੂੰ ਚੁੱਕ ਕੇ ਲੈ ਗਈ ਆਹੀ ਬਚਾ ਤੇ ਲੈਂਦਾ ਬਾਕੀ ਅੱਲਾ ਸਪੁਰਦ ਚਾਰਾ ਛਾ ਮਾਰ ਗਿਆ ਕੱਲ ਮਾਰ ਗਈ ਦੰਦ ਮਾਰ ਗਈ ਨਿਕਲਦਾ ਬਚ ਗਿਆ ਥੋੜੀ ਹਲਦੀ ਲਾਓ ਯਾਰ ਮੈਂ ਦੰਦ ਮਾਰ ਗਈ ਅੰਛਾਰੇ ਨੂੰ ਆਵਾਜ਼ ਦੀ ਡੁੱਬ ਗਿਆ ਭਾਈ ਤੇ ਉਹਨੇ ਤਾਂ ਹੋਂ ਤਾਂ ਤਾਂ ਫੜਨਾ ਹੁੰਦਾ ਨੂੰ ਆਹ ਵੇ ਉਸਨੇ ਅੰਦਰ ਆਇਆ ਰੱਖ ਲਿਆ ਆਹ ਫਰਾਂਗਾ ਕਰਾ ਸਵੇਰੇ ਚਾਹੀਦੀ ਪਾਸਟਿੰਗ ਚਲੋ ਇਹਨੂੰ ਇਹ ਲੋ ਅੰਦਰ ਰੱਖ ਦੇ ਇਹਨੂੰ ਸਾਈਡ ਤੇ ਰੱਖੋ ਯਾਰ ਇਹਨੂੰ ਮਾਰ ਦੇਣੀ ਉਹ ਨਹੀਂ ਮਰਦਾ ਦੂਜਿਆਂ ਦੇ ਨਾਲ ਤੋ ਰੱਖ ਅੱਛਾ ਮਾਰ ਗਿਆ ਹੈ ਜੰਗੀ ਨੂੰ ਪਿਛਲੇ ਆ ਦੋ ਜਿਹਾਂ ਦੇ ਨਾਲ ਰੱਖ ਮੈਂ ਇਹਨੂੰ ਥੋੜੀ ਹਲਦੀ ਲਾ ਦਈਏ ਮੈਂ ਲਾਵਾਂ ਜਿਆ ਨਾ ਥੋੜੀ ਹਲਦੀ ਲੈ ਕੇ ਆ ਮੈਂ ਯਾਰ ਹਲਦੀ ਲਾਉਂ ਜੀ ਬੜੀ ਕੋਸ਼ਿਸ਼ ਕੀਤੀ ਮੈਂ ਉਹਦੇ ਵਾਸਤੇ ਹਲਦੀ ਵੀ ਲੈ ਕੇ ਆ ਸੀ ਪਰ ਉਹ ਮਰ ਗਿਆ ਬਚਾਇਆ ਬਚਾਰੇ ਨੂੰ ਬੜਾ ਸੀ ਪਰ ਜਿਹੜਾ ਨਾ ਯਾਰ ਮਰ ਗਿਆ ਯਾਰ ਬਹੁਤ ਮਾੜਾ ਹੋ ਗਿਆ ਯਾਰ ਮਰ ਗਿਆ ਯਾਰ ਹਾਂ ਮੈਂ ਅੱਗੇ ਚੁੱਕ ਵਿਚੋਂ ਕੀ ਦਿਹਾਉਣਾ ਮਰ ਗਿਆ ਚਾਰਾ ਇਹਨੇ ਬਰੇ ਖਲੋਸੇ ਖੋਡੀ ਵੀ ਬਣਾਇਆ ਮਾਦੇ ਦੇ ਵਾਸਤੇ ਚਾਰ ਵਾਸਤੇ ਹਲਦੀ ਵੀ ਲੈ ਕੇ ਮੈਂ ਕਿ ਹਲਦੀ ਲਾਉਣੀ ਨੂੰ ਚਲੋ ਜਿਆ ਯਾਰੋ ਫੇਕ ਮੈਂ ਸਾਈਡ ਨਾ ਪਿਓ ਜੱਟੇ ਚਾਲ ਨੱਪੀ ਜੈਨੂ ਆਹੋ ਜੱਟੇ ਚਾਲ ਨੂੰ ਚਾਲ ਸਵਾਦ ਪੈ ਜਾਣਾ ਬਿੱਲੇ ਨੂੰ ਬਾਕੀ ਬਿੱਲਾ ਜਿਹੜਾ ਨਾ ਇਹਦਾ ਇਲਾਜ ਕਰਨਾ ਹੀ ਪੈਣਾ ਇਹ ਕਦੀ ਮੁਰਗੀਆਂ ਨਹੀਂ ਛੱਡਦਾ ਤੇ ਕਦੀ ਜਿਹੜਾ ਨਾ ਖਰਗੋਸ਼ ਨਹੀਂ ਛੱਡੇ ਵੜਨੇ ਆਉਂਦੇ ਤੈਨੂੰ ਆ ਵੇ ਤੇ ਦਾਦਰੀ ਰਹਿਤੀ ਨਹੀਂ ਲਾਉਣੀ ਆਉਂਦੀ ਆ ਨਾ ਨਾ ਇਹੋ ਜਿਹਾ ਨਾ ਨਾ ਆਲਾ ਮੈਦਾ ਨਹੀਂ ਵੜਦਾ ਮੈਂ ਕਿ ਜਿਹੜੇ ਵੜਦੇ ਵੜਦਾ ਬਟੇ ਇੰਜ ਸ਼ਾਬਾਸ਼ੀ ਤੂੰ ਵੱਡਾ ਵੱਡਾ ਕਾਰੀਗਰ ਹੈਗਾ ਇਹ ਵੱਡਾ ਕਾਰੀਗਰ ਹੈਗਾ ਨਹੀਂ ਲਾਉਣਾ ਹੁੰਦਾ ਇਹ ਗੱਲ ਤਾਂ ਲਾਉਣਾ ਨਹੀਂ ਆਉਂਦਾ ਹਾਂ ਫਿਲਟਰ ਤੈਨੂੰ ਚਗੜਾ ਤੈਨੂੰ ਫੜਨਾ ਵੀ ਨਹੀਂ ਆਉਂਦਾ ਕਿਉਂ ਭਈ ਕੀ ਕਰਨ ਧਿਆ ਇਧਰ ਵਿੱਚ ਘੱਟਾ ਪਾਉਣ ਧਿਆ ਇਹ ਕੀ ਹੋ ਗਿਆ ਇਹ ਆ ਮੇਰਾ ਮਿੱਟੀ ਵਾਲਾ ਦੁੱਧ ਪੀਂਦੇ ਜੀ ਕਿਉਂ ਏ ਅਗੁੱਜਰਤ ਨਹੀਂ ਜਾ ਤੁਸੀਂ ਇਹ ਲੁਤਰਵਾਣੀ ਆਂਦੀ ਓ ਲੁਤਰਵਾਣੀ ਆਂਦੀ ਲੁਤਰੋ ਨਹੀਂ ਆਂਦੀ ਮੇਮਰ ਬੱਚਾ ਤਾਂ ਨਹੀਂ ਤੂੰ ਨਹੀਂ ਇਹ ਲੈ ਉਹ ਬੜੀਆ ਬੰਦ ਕਰ ਰਹੀ ਓ ਜਲਦੀ ਰਹਿਣੀ ਓ ਬੜੀਆ ਬੰਦ ਕਰ ਮੈਂ ਨਹੀਂ ਬੰਦ ਕਰਨ ਜਾ ਵੱਡ ਪੱਠੇ ਜਾਵੇ ਪਹਿਲੇ ਬੰਦ ਕਰਨਾ ਇਹਨੂੰ ਇਹ ਬਣ ਗਈ ਹੁਣ ਕਾਲੇ ਬਣ ਗਏ ਬੰਦ ਕਰ ਇਹਨੂੰ ਮੈਂ ਨਹੀਂ ਬੰਦ ਕਰਨੀ ਜਾ ਬਾ ਯਾਰ ਲੋ ਵੀ ਚਾਚੇ ਨੂੰ ਪਾ ਲਾਂਗੇ ਚਲੋ ਚੱਲ ਚੱਲ ਲਓ ਜੀ ਚਾੜ ਕੇ ਰੀਲ ਗਿਆ ਹੈ ਰਾਇਆ ਦਾ ਚਾੜ ਆ ਮਸਲੀ ਤੇ ਚਾੜ ਦੇ ਹੈ ਰਾਇਆ ਦਾ ਚਾੜ ਚਾੜ ਹੈ ਰਾਇਆ ਦਾ ਚਾੜ ਗੁੱਡ ਮੈਂ ਕਰ ਗਿਆ ਗੁੱਡ ਮੈਂ ਨਾ ਗੁੱਡ ਗੁੱਡ ਮੈਂ ਤੇ ਅਪਣੇ ਵੀਡੀਓ ਦਿਖਾਵਾਂਗਾ ਫੋਨ ਕਰਕੇ ਆਖਾਂਗਾ ਚਾਚਾ ਵੇਖੀ ਵੀਡੀਓ ਇਹਦੀ ਮੈਂ ਦਿਖਾਉਣੀ ਵੀ ਮਗਾਉਣੀ ਅੱਛਾ ਗੱਲ ਸੁਣ ਇਹ ਮੁਹੰਮਦ ਬਲਾਲ ਅੱਜ ਦੀ ਤੇ ਪੂਰੀ ਸਰਕਸ ਵਾਲੀ ਲੱਗੀ ਭਾਈ ਚੱਲ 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 ਓੜ ਮੁਹੰਮਦ ਬਲਾਲ ਵੇਖੇਗਾ ਵੀਡੀਓ ਜਾ ਓ ਜਾ ਇਹ ਮੁਹੰਮਦ ਬਲਾਲ ਵੇਖੇ ਬਲਾਲ ਤੇ ਮਮਾ ਨੇ ਵੇਖੀ ਦੀ ਫੋਨ ਕਰਨਾ ਪਾਪਾ ਇੱਕ ਵਾਰੀ ਹੋਰ ਕਰੋ ਨਾ ਮਗਾ ਦੇ ਕੰਮ ਤੇ ਪਿੱਛਾ ਲੱਗ ਗਿਆ। ਲਓ ਜੀ ਚੱਲੇ ਆਂ ਪੱਠਿਆਂ ਤੇ। ਤੇ ਅਸੀਂ ਟਾਕੀ ਚ ਪਹੁੰਚ ਗਏ ਆਂ। ਤੇ ਵੜ ਲਈਏ ਹੁਣ ਪੱਠੇ। ਕਿਉਂਕਿ ਅੱਜ ਪੱਠੇ ਇੱਧਰ ਦੋ ਥਾਂ ਹੀ ਵੜਨੇ ਆ। ਕੋਈ ਥੋੜਾ ਜਿੱਥੇ ਠੱਬੀ ਰਹੀ ਸੀ ਕੱਲ ਦੀ। ਕੋਈ ਇੱਥੋਂ ਵੜਦੇ ਆਂ। ਕੋਈ ਉੱਥੇ ਜਿੱਥੇ ਚਵੀ ਵੜਨਦੇ ਨੇ। ਕੋਈ ਉੱਥੇ ਵੜਨੇ ਆਂ। ਤੇ ਇਹਨਾਂ ਪਹਿਲੇ ਵੜ ਲਈਏ ਦਵਾ ਦਾ ਪੱਠੇ। ਲਓ ਜੀ ਪੱਠੇ ਵੜ ਕੇ ਆਪਾਂ ਹੋ ਗਏ ਵੇਲੇ ਤੇ ਚਾਚਾ ਵੀ। ਆਜੂ ਗਾਲੀ ਮੰਡਨ ਦੇ ਚਾਚਾ ਕੀ ਖਾਣਨੇ ਆਜ? ਕੀ ਖਾਣਨੇ ਆਜ? ਇਹ ਜੜੀ। ਠੀਕਮ ਜੀ ਨਹੀਂ ਹੁੰਦੀ। ਹਾਂ। ਆ ਟਿੱਕੀ ਤਰ੍ਹਾਂ ਬਣੀ ਹੋਈ ਹੈ ਹਾਂ ਉਹ ਯਾਰ ਉਹ ਨੂੰ ਗਾਲੀਆਂ ਦੇ ਆਪਾਂ ਹੈ ਉਹ ਗਾਲੀ ਕਰਨ ਦੇ ਆ ਹਾਂ ਪਰ ਮਾਈਕ ਪਰ ਕਾਹ ਤੋਂ ਗਾਲੀ ਨਹੀਂ ਕਰਦੇ ਹਾਂ ਚਲੋ ਭਈ ਹੁਣ ਸ਼ਾਮ ਹੋ ਗਈ ਹੈ ਚੱਲੇ ਆਂ ਢੇਰੇ ਤੇ ਤੇ ਹੋਈਏ ਵਿਲੇ ਤੇ ਵੀਡੀਓ ਚੰਗੀ ਲੱਗੀ ਹੋਵੇ ਚੈਨਲ ਨੂੰ ਕਰ ਲਾ ਸਬਸਕ੍ਰਾਈਬ ਵੀਡੀਓ ਨੂੰ ਕਰਦੇ ਲਾਈਕ ਤੇ ਆਪਾਂ ਮਿਲਦੇ ਆ ਕਿ ਨਵੇਂ ਵਲੋਗ